ਗੱਲ ਉਸ ਸਮੇਂ ਦੀ ਹੈ ਜਦੋਂ ਪੰਜਾਬ ਤੇ ghulam vansh ਦਾ ਰਾਜ ਸੀ, ਜਦੋਂ ਰਾਜ ਤਖਤ ਨਾਲ ਨਹੀਂ, ਤਲਵਾਰ ਨਾਲ ਚਲਾਇਆ ਜਾਂਦਾ ਸੀ। ghulam vansh ਦਾ ਸਭ ਤੋਂ ਕੜਕ ਤੇ ਸਖਤ ਹਾਕਮ giyasuddin balban। ਉਹ ਕਹਿੰਦਾ ਸੀ, ਸਲਤਨਤ ਚੁੱਪ ਨਾਲ ਨਹੀਂ, ਖੌਫ ਨਾਲ ਚੱਲਦੀ ਹੈ। ਬਲਬਨ ਦੇ ਰਾਜ ਵਿੱਚ ਇੱਕ ਨਵਾਂ ਚਮਕਦਾ ਹੋਇਆ ਨਾਮ ਵਧਣ ਲੱਗਾ, ਸ਼ੇਰ ਖਾਨ। Sirhind ਦਾ ਗਵਰਨਰ, ਜਿਸ ਨੂੰ ਬਲਬਨ ਨੇ ਖੁਦ ਨਿਯੁਕਤ ਕੀਤਾ ਸੀ। ਉਸਨੇ ਮੰਗੋਲਾਂ ਦੇ ਹਮਲਿਆਂ ਤੋਂ ਪੰਜਾਬ ਦੀ ਰੱਖਿਆ ਕੀਤੀ। ਉਹ ਬਹੁਤ ਹੀ ਕਾਬਲ ਸੀ ਅਤੇ ਲੋਕਾਂ ਵਿੱਚ ਬੇਹੱਦ ਮਸ਼ਹੂਰ ਸੀ। ਪਰ ਇਹੀ ਚਮਕ ਬਲਬਨ ਨੂੰ ਚੁਭਣ ਲੱਗੀ। ਉਸਨੇ ਸੋਚਿਆ, ਜੇ ਰਾਜ ਵਿੱਚ ਦੂਜਾ ਸਿਤਾਰਾ ਚਮਕੇ ਤਾਂ ਤਾਜ ਡੋਲ ਜਾਂਦਾ ਹੈ। ਬਲਬਨ ਨੇ ਸ਼ੇਰ ਖਾਨ ਨੂੰ ਦਿੱਲੀ ਬੁਲਾਇਆ। ਅੰਦਰੋਂ ਅੰਦਰ ਉਸਦੇ ਕਤਲ ਦੀ ਯੋਜਨਾ ਤੈਅ ਹੋ ਚੁੱਕੀ ਸੀ। ਦਰਬਾਰ ਸਜਿਆ। ਸ਼ੇਰ ਖਾਨ ਆਇਆ ਪੂਰੀ ਸ਼ਾਨ ਤੇ ਇੱਜ਼ਤ ਨਾਲ, ਪਰ ਉਹ ਨਹੀਂ ਜਾਣਦਾ ਸੀ ਕਿ ਸੁਲਤਾਨ ਦੇ ਦਿਲ ਵਿੱਚ ਸਿਰਫ ਰਾਜ ਹੀ ਨਹੀਂ, ਸ਼ੱਕ ਵੀ ਸੀ। ਬਲਬਨ ਨੇ ਸ਼ੇਰ ਖਾਨ ਦੇ ਪਿਆਲੇ ਵਿੱਚ ਜ਼ਹਿਰ ਪਾ ਕੇ ਉਸ ਨੂੰ ਮਾਰ ਦਿੱਤਾ ਤੇ ਆਪਣੇ ਪੁੱਤਰ ਨੂੰ Sirhind ਦਾ ਨਵਾਂ ਗਵਰਨਰ ਨਿਯੁਕਤ ਕਰ ਦਿੱਤਾ। ਪਰ ਉਹ ਪੁੱਤਰ ਵੀ ਮੰਗੋਲਾਂ ਦੇ ਹਮਲੇ 'ਚ ਮਾਰਿਆ ਗਿਆ। ਇਸ ਮੋੜ ਤੋਂ ਬਾਅਦ ghulam vansh ਦਾ ਪਤਨ ਸ਼ੁਰੂ ਹੋ ਗਿਆ। ਇਤਿਹਾਸ ਨੇ ਲਿਖਿਆ, ਜਦੋਂ ਬਲਬਨ ਨੇ ਆਪਣੀ ਹੀ ਪਰਛਾਈ ਨੂੰ ਮਾਰ ਦਿੱਤਾ ਤਾਂ ਉਸ ਦਾ ਰਾਜ ਵੀ ਮਰਦਾ ਗਿਆ। ਫੇਰ ਆਉਂਦਾ ਹੈ ਖਿਲਜੀ ਵੰਸ਼। ਜੇਕਰ ਤੁਸੀਂ ਅੱਗੇ ਇਸ ਬਾਰੇ ਹੋਰ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਵਿੱਚ ਜ਼ਰੂਰ ਦੱਸੋ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਇਤਿਹਾਸਿਕ ਜਾਣਕਾਰੀ ਵਾਲੀ ਵੀਡੀਓ ਚੰਗੀ ਲੱਗੀ ਹੋਵੇਗੀ। ਅਸੀਂ ਹੋਰ ਵੀ ਇਤਿਹਾਸਕ ਗੱਲਾਂ ਸਾਂਝੀਆਂ ਕਰਦੇ ਰਹਾਂਗੇ। ਇਸ ਵੀਡੀਓ ਨੂੰ ਆਪਣੇ ਬੱਚਿਆਂ, ਦੋਸਤਾਂ, ਰਿਸ਼ਤੇਦਾਰਾਂ ਤੱਕ ਜ਼ਰੂਰ ਭੇਜੋ ਤਾਂ ਕਿ ਉਹ ਵੀ ਇਸ ਨੂੰ ਜਾਣ ਸਕਣ। ਹੋਰ ਵੀਡੀਓ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ।